ਮੈਂ ਬੇਨਤੀ ਕਰਾਂਗਾ ਮਾਨਯੋਗ ਮੁੱਖ ਮਹਿਮਾਨ ਜੀ ਨੂੰ ਕਿ ਉਹ ਗੁਬਾਰੇ ਛੱਡ ਕੇ ਅੱਜ ਦੇ ਇਸ ਆਜ਼ਾਦੀ ਦਿਹਾੜੇ ਤੇ ਮੁਬਾਰਕਬਾਦ ਦੇਣਗੇ ਸੰਗੂ ਜ਼ਿਲ੍ਹਾ ਵਾਸੀਆਂ ਨੂੰ ਉਪਰੰਤ ਉਹ ਪਰੇਟ ਕਮਾਂਡਰ ਡੀਐਸਪੀ ਜਤਿੰਦਰ ਸਿੰਘ ਚੋਹਾਨ ਦੇ ਨਾਲ ਪਰੇਡ ਦੀ ਇਨਸਪੈਕਸ਼ਨ ਲਈ ਜਾਣਗੇ ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਨੂੰ ਕਿ ਉਹ ਪਰੇਡ ਦੀ ਇਨਸਪੈਕਸ਼ਨ ਲਈ ਪ੍ਰਸਥਾਨ ਕਰਨਗੇ ਉਹਨਾਂ ਦੇ ਨਾਲ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਅਤੇ ਸਾਡੇ ਐਸਐਸਪੀ ਸਾਹਿਬ ਹਰਮਨਦੀਪ ਸਿੰਘ ਖਾਸ ਜੀ ਉਹ ਉਹਨਾਂ ਨੂੰ ਐਸਕੋਰਟ ਕਰਕੇ ਪਰੇਡ ਦੀ ਇਨਸਪੈਕਸ਼ਨ ਲਈ ਲੈ ਕੇ ਜਾ ਰਹੇ ਹਨ ਸਾਡੇ ਪਰੇਡ ਕਮਾਂਡਰ ਜਤਿੰਦਰ ਸਿੰਘ ਚੋਹਾਨ ਮਾਨਜੋ ਖੇਤੀਬਾੜੀ ਮੰਤਰੀ ਇੱਕ ਵਿਲੱਖਣ ਸਖਸ਼ੀਅਤ ਦੇ ਮਾਲਕ ਹਨ ਸੂਝਵਾਨ ਤੇ ਦਰਵੇਸ਼ ਸਿਆਸਤਦਾਨ ਵਜੋਂ ਜਾਣੇ ਜਾਂਦੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ 1962 ਵਿੱਚ ਮੁਕਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਖੁੱਡੀਆਂ ਵਿਖੇ ਦਰਵੇਸ਼ ਸਿਆਸਤਦਾਨ ਸਰਦਾਰ ਜੱਬੇਬ ਸਿੰਘ ਖੁੱਡੀਆਂ ਜੀ ਦੇ ਘਰ ਜਨਮੇ ਸਨ ਉਹਨਾਂ ਦੇ ਪਿਤਾ ਜੀ ਫਰੀਕਪੁਰ ਲੋਕ ਸਭਾ ਹਲਕੇ ਤੋਂ ਐਮਪੀ ਰਹੇ ਹਨ ਬਹੁਤ ਸੇ ਪਹਾੜ ਜੁਵਾਨ

ਪਰੇਡ ਨੂੰ ਵਿਸ਼ਰਾਮ ਵਿੱਚ ਕਰਨਗੇ ਪ੍ਰੇਡ ਦੇ ਵਿਸ਼ਰਾਮ ਵਿੱਚ ਜਾਣ ਤੋਂ ਬਾਅਦ ਸਾਡੇ ਮਾਣਯੋਗ ਮੁੱਖ ਮਹਿਮਾਨ ਗੁਰਮੀਤ ਸਿੰਘ ਖੋੜਿਆ ਜੀ ਜ਼ਿਲ੍ਹਾ ਵਾਸੀਆਂ ਦੇ ਨਾਂ ਤੇ ਇਸ ਮੁਬਾਰਕ ਦਿਹਾੜੇ ਤੇ ਆਪਣਾ ਸੰਬੇਸ਼ ਦੇਣਗੇ ਪ੍ਰੇਡ ਕਮਾਂਡਰ ਜੀ ਪ੍ਰੇਡ ਨੂੰ ਵਿਸ਼ਰਾਮ ਵਿੱਚ ਕਰ ਰਹੇ ਹਨ ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਨੂੰ ਕਿ ਉਹ ਆਪਣਾ ਅੱਜ ਦਾ ਸੰਦੇਸ਼ ਦੇਣਗੇ ਜ਼ਿਲ੍ਹਾ ਵਾਸੀਆਂ ਨੂੰ ਬਾਣੀਓ ਪੰਜਾਬੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇਸ਼ ਦੇ 79ਵੇਂ ਆਜ਼ਾਦੀ ਦਿਵਸ ਤੇ ਆਪਾਂ ਮੇਜਰ ਹਰਮੰਦਰ ਸਿੰਘ ਜੀ ਸ਼ਹੀਦ ਉਹਨਾਂ ਦੇ ਯਾਦ ਵਿੱਚ ਇਸ ਕਾਲਜ ਵਿੱਚ ਸਾਰੇ ਇਕੱਠੇ ਹੋਏ ਆ ਇਸ ਆਜ਼ਾਦੀ ਨੂੰ ਪ੍ਰਾਪਤ ਕਰਨ ਦੇ ਲਈ ਪੰਜਾਬੀਆਂ ਨੇ ਦੇਸ਼ ਦੇ ਲਈ 80% ਤੋਂ ਵੱਧ ਆਪਣਾ ਯੋਗਦਾਨ ਪਾਇਆ ਔਰ ਅਸੀਂ ਸਾਡੇ ਵੱਡ-ਵਡੇਰਿਆਂ ਨੇ ਜਿੱਥੇ ਫਾਂਸੀਆਂ ਝੂਟੀਆਂ ਉੱਥੇ ਜ਼ੈਦਾ ਦਾ ਕੁਰਕਰਾਈਆਂ ਉੱਥੇ ਜੇਲਾਂ ਵਿੱਚ ਗਏ ਉੱਥੇ ਕਾਲੇ ਪਾਣੀਆਂ ਵਿੱਚ ਗਏ ਤਸੀਹੇ ਤੇ ਤਸ਼ੱਦਦ ਝੱਲੇ ਸਰਦਾਰ ਭਗਤ ਸਿੰਘ ਜੀ ਸਰਦਾਰ ਕਰਤਾਰ ਸਿੰਘ ਜੀ ਸਰਾਭਾ ਸ਼ਹੀਦ ਉਦਮ ਸਿੰਘ ਜੀ ਔਰ ਅਨੇਕਾਂ ਹੀ ਇਨ੍ਹਾਂ ਸੂਰਮਿਆਂ ਨੇ ਆਪਣੀ ਜਾਨ ਵਾਰ ਕੇ ਸਾਡੇ ਆਪਣੇ ਇਸ ਪਿਆਰੇ ਦੇਸ਼ ਨੂੰ ਅੰਗਰੇਜ਼ਾਂ ਤੋਂ ਜਹਾਜ਼ ਕਰਾਇਆ ਅੱਜ ਉਸ ਆਜ਼ਾਦੀ ਦਾ ਨਿਕ ਸਾਰੇ ਹੀ ਭਾਰਤੀ ਆਪ ਮੰਨਦੇ ਆ ਸਾਰਿਆਂ ਨਾਲੋਂ ਬਲੱਖਣ ਜਿਹੜੀ ਗੱਲ ਸਾਡੇ ਲਈ ਲੋਕਤੰਤਰ ਹੈ ਲੋਕਤੰਤਰ ਦੇ ਵਿੱਚ ਅਸੀਂ ਚਾਹੇ ਗਰੀਬ ਤੋਂ ਗਰੀਬ ਇਨਸਾਨ ਹੈ ਚਾਹੇ ਅਮੀਰ ਤੋਂ ਅਮੀਰ ਹੈ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ जहां सोच में स्वराज खिलेगा वहां कल सुंदर बनेगा हर घर से उगेगा सूरज और दुनिया रोशन करेगा खेतों में सिर्फ फसल नहीं विचार लहलाएंगे, और तरक्की का रास्ता नदी बन निकलेगा हुनर की चौपाल सजेगी और देश का डंका बजेगा। क्योंकि सोच की आजादी ही सबसे बड़ी आजादी है जहां सोच में स्वराज खिलेगा वहां नया भारत बनेगा इस स्वतंत्रता दिवस आए सोच में स्वराज लाए चाहे पहला ऑन सारे बड़े फैसले ਚاہے 600 ਯੂਨਿਟ ਬਿਜਲੀ ਦੀ ਗੱਲ ਸੀ ਉਹ ਹਰ ਇੱਕ ਪਰਿਵਾਰ ਨੂੰ ਜ਼ੀਰੋ ਬਿੱਲ ਦੀ ਗੱਲ ਕੀਤੀ ਗਈ ਜਿਹਦੇ ਚੋਂ 80% ਤੋਂ ਵੱਧ ਲੋਕਾਂ ਨੇ ਉਹਦਾ ਫਾਇਦਾ ਉਠਾਇਆ ਉਸ ਤੋਂ ਇਲਾਵਾ ਕਦੇ ਨੌਕਰੀਆਂ ਵਿੱਚ ਧੰਨ ਲੀਆਂ ਹੋ ਜਾਂਦੀਆਂ ਸਨ ਉਸ ਨੂੰ ਮਦੇਈ ਰੱਖਦੇ ਉਹਦੇ ਵਿੱਚ ਜਿਹੜੀ ਪਹਿਲ ਕਦਮੀ ਕੀਤੀ ਗਈ ਉਹ ਪਾਰਦਰਸ਼ੀ ਹੈ ਉਹ ਕਾਬਲੀਅਤ ਹੈ ਉਹਦੇ ਅਧੀਨ 55000 ਤੋਂ ਵੱਧ ਪੰਜਾਬ ਦੇ ਨੌਜਵਾਨ ਬੇਟੇ-ਬੇਟੀਆਂ ਨੂੰ ਉਹਨਾਂ ਦੀ ਕਾਬਲੀਅਤ ਦੇ ਆਧਾਰ ਤੇ ਜਿਹੜੀ ਬਿਨਾਂ ਕਿਸੇ ਸਪਾਰਸ਼ ਬਿਨਾਂ ਕਿਸੇ ਲੈਣ ਦੇਣ ਤੋਂ ਉਹ ਪੰਜਾਬ ਸਰਕਾਰ ਦਾ ਹਿੱਸਾ ਸਾਡੇ ਬੱਚੇ ਬਣੇ ਇਸ ਤੋਂ ਇਲਾਵਾ ਬੱਚੇ ਬਣੇ ਇਸ ਤੋਂ ਇਲਾਵਾ ਐਸਐਸਐਫ ਜਿਹੜੀ ਪਹਿਲੀ ਜਿਹੜੀ ਦੁਨੀਆ ਦੀ ਇਹ ਸਾਡੀ ਫੋਰਸ ਤਿਆਰ ਕੀਤੀ ਗਈ ਪੰਜਾਬ ਸਰਕਾਰ ਵੱਲੋਂ ਜਿਹਦੇ ਨਾਲ ਚੰਗੀਆਂ ਵਧੀਆ ਉਹਨਾਂ ਨੂੰ ਵਹਾਨ ਪਰ ਜਿਹੜੇ ਦਿੱਤੇ ਗਏ ਔਰ 19000 ਤੋਂ ਵੱਧ ਜਿਹੜੇ ਜ਼ਖਮੀ ਉਹਨਾਂ ਨੂੰ ਹਸਪਤਾਲਾਂ ਵਿੱਚ ਪਹੁੰਚਾ ਕੇ ਉਹਨਾਂ ਦੀਆਂ ਜਿੱਥੇ ਜਾਨਾਂ ਬਚਾਈਆਂ ਗਈਆਂ ਉੱਥੇ ਸਾਡਾ ਜਿਹੜਾ ਬਹੁਤ ਵੱਡਾ ਨੁਕਸਾਨ ਚਾਹੇ ਉਹ ਜਾਨਾਂ ਦਾ ਸੀ ਚਾਹੇ ਮਾਲ ਦਾ ਸੀ ਉਹ ਵੀ ਬਚਾਇਆ ਗਿਆ ਬਹੁਤ ਸਾਰਾ ਲੋਕਾਂ ਦਾ ਮਾਲ ਚਾਹੇ ਸੋਨਾ ਨਗਦੀ ਸੀ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਇਆ ਗਿਆ ਉਹਨਾਂ ਲੋਕਾਂ ਨੂੰ ਦਿੱਤਾ ਗਿਆ ਇਸ ਤੋਂ ਇਲਾਵਾ ਚਾਹੇ ਸਾਡੇ ਲੋਕਾਂ ਨੂੰ ਵੱਡੀ ਲੋੜ ਸੀ ਉਹਦੇ ਵਿੱਚ ਗਰੀਬ ਬੰਦਾ ਕਿੱਧਰ ਜਾ ਸਕਦਾ ਹੈ ਬੜਾ ਲੰਮਾ ਸਮਾਂ ਹੋ ਗਿਆ ਸੀ ਪਰ ਇਹ ਜਿਹੜੀਆਂ ਲੋੜਾਂ ਸਾਡੀਆਂ ਬਰਕਰਾਰ ਚੱਲ ਰਹੀਆਂ ਸਨ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਖੋਲੇ ਗਏ ਜਿਹੜੇ 900 ਦੇ ਕਰੀਬ ਔਰ ਉਹਦੇ ਵਿੱਚ ਜਿਹੜੇ ਆਮ ਸਧਾਰਨ ਗਰੀਬ ਲੋਕਾਂ ਨੂੰ ਜਿਹੜੇ ਵੱਡੇ ਹਸਪਤਾਲਾਂ ਵਿੱਚ ਪਹੁੰਚ ਨਹੀਂ ਕਰ ਸਕਦੇ ਸਨ ਉਹਦੇ ਵਿੱਚ ਉਹਨਾਂ ਦਾ ਇਲਾਜ ਸਸਤਾ ਤੇ ਟੈਸਟ ਜਿਹੜੇ ਮੁਫਤ ਹੋਣ ਲੱਗੇ ਐ ਇਸੇ ਤਰ੍ਹਾਂ ਵਿਦਿਆ ਦੇ ਖੇਤਰ ਵਿੱਚ ਸਾਡੀ ਸਰਕਾਰ ਦੋ ਗੱਲਾਂ ਨੂੰ ਲੈ ਕੇ ਤੋੜੇ ਨਾਲ ਵਾਦਾ ਕਰਕੇ ਪਹਿਲਾ ਇਸ ਵਿਧਾਨ ਵਿੱਚ ਉਤਰੀ ਸੀ ਵਿਦਿਆਦੇ ਸੁਧਾਰ ਦੇ ਲਈ ਕਈ ਸੌ ਕਰੋੜ ਰੁਪਈਆ ਸਕੂਲਾਂ ਦਾ ਨਵੀਨੀਕਰਨ ਬਹੁਤ سارے ਲੰਮੇ ਸਮੇਂ ਤੋਂ ਸਕੂਲਾਂ ਦੀਆਂ ਚਾਰ ਦਿਵਾਰੀਆਂ ਨਹੀਂ ਸਨ ਉਹਨਾਂ ਤੋਂ ਇਲਾਵਾ ਉਹਨਾਂ ਦੇ ਜਿੱਥੇ ਕਮਰਿਆਂ ਦੀ ਲੋੜ ਜਿੱਥੇ ਲੈਬਾਰਟਰੀ ਦੀ ਲੋੜ ਜਿੱਥੇ ਲਾਇਬ੍ਰੇਰੀ ਦੀ ਲੋੜ ਜਿੱਥੇ ਕੋਈ ਗਰਾਊਂਡ ਦੀ ਲੋੜ ਉਹਦੇ ਲਈ ਸਰਕਾਰ ਵੱਲੋਂ ਖੁੱਲੇ ਦਿਲ ਨਾਲ ਆਪਣੇ ਪੰਜਾਬ ਵਾਸੀਆਂ ਦਾ ਵੱਡਾ ਜਿਹੜਾ ਇਹਦੇ ਵਿੱਚ ਯੋਗਦਾਨ ਪਾਇਆ ਇਸ ਤੋਂ ਇਲਾਵਾ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਗਈਆਂ ਜਿਹਦੇ ਨਾਲ ਸਤਕਾਰਯੋਗ ਪੰਜਾਬ ਵਾਸੀਓ ਆਮ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ ਕਦੇ ਖੇਡਾਂ ਜਿਹੜੀਆਂ ਇੱਕ ਬਿਜ਼ਨਸ ਜਾਂ ਬਣ ਗਈਆਂ ਸਨ ਚਾਹੇ ਉਹ ਕਬੱਡੀ ਕੱਪ ਦੇ ਨਾਂ ਤੇ ਹੋਇਆ ਕਰਦੀਆਂ ਸਨ ਜਿਦੇ 30 40 ਖਿਡਾਰੀ हिस्सा ਲੈ ਲੈਂਦੇ ਸੀ ਤੇ ਕਰੋੜਾਂ ਰੁਪਈਆ ਦਾ ਨਾਮ ਉੱਥੋਂ ਤੱਕ ਹੀ ਰਹਿ ਜਾਂਦਾ ਸੀ ਲੋਕਾਂ ਨੂੰ ਕੋਈ ਵੱਡਾ ਫਾਇਦਾ ਨਹੀਂ ਹੁੰਦਾ ਸੀ ਬਿਨਾ ਐਂਟਰਟੇਨਮੈਂਟ ਤੋਂ ਖੇਡਾਂ ਵਤਨ ਪੰਜਾਬ ਦੀਆਂ ਨਾਲ 5 ਸਾਲ ਦੇ ਬੱਚੇ ਤੋਂ ਲੈ ਕੇ ਔਰ 60 ਸਾਲ ਦੇ ਵਿਅਕਤੀ ਤੱਕ ਉਹਦੇ ਵਿੱਚ ਹਿੱਸਾ ਲਿਆ ਜਿੱਥੇ ਉਹਦੇ ਵਿੱਚ ਹਿੱਸਾ ਲੈਣ ਦੇ ਨਾਲ ਵੱਡਾ ਉਤਸ਼ਾਹ ਆਇਆ ਲੋਕਾਂ ਵਿੱਚ ਉਹਦੇ ਵਿੱਚ ਹਿੱਸਾ ਲੈਣ ਵਾਲੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਸਨ ਉਹਨਾਂ ਦੇ ਕਈਆਂ ਦੇ ਭਾਗ ਖੁੱਲ ਗਏ ਕੋਈ ਮਿਲਟਰੀ ਵਿੱਚ ਚੱਲਿਆ ਗਿਆ ਕੋਈ ਫੋਰਸ ਹੋਰ ਵਿੱਚ ਪੰਜਾਬ ਪੁਲਿਸ ਵਿੱਚ ਹੋਰ ਨੌਕਰੀਆਂ ਵਿੱਚ ਪੰਜਾਬ ਸਰਕਾਰ ਖੇਡਾਂ ਦਾ ਵਿਸ਼ੇਸ਼ ਧਿਆਨ ਰੱਖਦੇ ਆ ਜਿੱਥੇ ਸਾਡੇ ਖਿਡਾਰੀ ਜਿਹੜੇ ਮੈਡਲ ਜਿੱਤ ਕੇ ਆਏ ਉਹਨਾਂ ਨੂੰ ਆਪਣੇ ਵੱਲੋਂ ਸਰਕਾਰੀ ਪੰਜਾਬ ਸਰਕਾਰ ਦੀਆਂ ਵੱਡੀਆਂ ਨੌਕਰੀਆਂ ਚਾਹੇ ਪੀਸੀਐਸਨ ਚਾਹੇ ਪੀਪੀਐਸਨ ਉਹਦੇ ਵਿੱਚ ਪਹਿਲੀ ਵਾਰ ਪਹਿਲਾਂ ਇੱਕ ਦਿਨ ਨੂੰ ਕਰਿਆ ਜਾਂਦਾ ਸੀ 7 7 8 8 ਖਿਡਾਰੀਆਂ ਨੂੰ ਇੱਕੇ ਬਾਾਰ ਉਹਦੇ ਵਿੱਚ ਸ਼ਾਮਲ ਕੀਤਾ ਗਿਆ ਔਰ ਕਰੋੜ ਕਰੋੜ ਰੁਪਈਆ ਇਨਾਮ ਇਸ ਤੋਂ ਇਲਾਵਾ ਇਹਨਾਂ ਖੇਡਾਂ ਵਿੱਚ ਜੇ ਕੋਈ ਪ੍ਰਤਿਭਾ ਦਿਖਾਉਣ ਲਈ ਤਿਆਰ ਹੈ ਉਹਦੀ ਤਿਆਰੀ ਦੇ ਲਈ 8 ਲੱਖ ਰੁਪਏ ਦਾ ਇੱਕ ਖਿਡਾਰੀ ਤੱਕ ਜਿਵੇਂ ਜਿਵੇਂ ਉਹਦੀ ਗੇਮ ਹੈ ਉਸ ਮੁਤਾਬਕ ਉਹਦੀ ਤਿਆਰੀ ਲਈ ਪੰਜਾਬ ਦੇ ਸਰਕਾਰ ਪੰਜਾਬ ਸਰਕਾਰ ਨੇ ਇਹ ਵੱਡਾ ਜਿਹੜਾ ਉਪਰਾਲਾ ਖਿਡਾਰੀਆਂ ਨੂੰ ਤਕੜਾ ਕਰਨ ਲਈ ਉਤਸ਼ਾਹਤ ਕਰਨ ਲਈ ਕੀਤਾ ਗਿਆ ਹੈ ਸਤਕਾਰਯੋਗ ਪੰਜਾਬ ਵਾਸੀਓ ਜਿੱਥੇ ਆਪਾਂ ਪੰਜਾਬ ਵਿੱਚ ਵੱਸਦੇ ਆਂ ਇਹ ਖੇਤੀ ਪ੍ਰધાન ਸੂਬਾ ਗਿਣਿਆ ਗਿਆ ਸਾਡੇ ਕੋਲੇ ਜ਼ਿਆਦਾ ਵੱਡਾ ਰੋਜ਼ਗਾਰ ਸਾਡੇ ਕੋਲੇ ਵੱਡਾ ਕਾਰੋਬਾਰ ਖੇਤੀਬਾੜੀ ਹੈ ਇਸ ਨੂੰ ਉਤਸ਼ਾਹ ਕਰਨ ਦੇ ਲਈ ਇਸ ਨੂੰ ਨਵੇਂ ਸਿਰੇ ਤੋਂ ਪੈਰਾਂ ਦੇ ਕਰਨ ਲਈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਵਾਸੀਆਂ ਲਈ ਪਹਿਲਾ ਜਿਹੜੀ ਸਾਡੀ ਕਾਟਨ ਦੀ ਫਸਲ ਸੀ ਦਿਨੋਂ ਦਿਨ ਉਹਦਾ ਰਕਬਾ ਘਟਦਾ ਜਾਂਦਾ ਸੀ ਉਹਦੇ ਲਈ ਸਾਡੇ ਜਿਹੜੇ ਖੇਤੀ ਮਿੱਤਰ ਨਾਲ ਲਾ ਕੇ ਸਾਡੇ ਵਿਭਾਗਾਂ ਦੇ ਸਾਰੇ ਚਾਹੇ ਵੱਡੇ ਕਰਮਚਾਰੀ ਸਨ ਛੋਟੇ ਸੀ ਉਹ ਕਿਸਾਨਾਂ ਨਾਲ رابطہ ਕਾਇਮ ਕਰਕੇ ਚੰਗੀਆਂ ਕੰਪਨੀਆਂ ਪ੍ਰਵਾਨਿਤ ਕੰਪਨੀਆਂ ਉਹਨਾਂ ਵੱਲੋਂ 33% ਜਿਹੜਾ ਬੀ ਤੇ ਸਰ ਸਰਸ਼ੀਣੀ ਦੇ ਕੇ ਉਹਦੇ ਨਾਲ ਨਰਮੇ ਦੀ ਕਾਸ਼ਤ ਵਿੱਚ 22% ਅੱਗੇ ਨਾਲੋਂ ਅਸੀਂ ਜਿਹੜਾ ਵਾਅਦਾ ਕਰ ਲਿਆ ਜਿਹਦੇ ਨਾਲ ਜਿੱਥੇ ਪੰਜਾਬ ਦੇ ਲੋਕਾਂ ਨੂੰ ਚੰਗੀ ਆਮਦਨ ਤੇ ਉਹਦੇ ਨਾਲ ਆਮਦਨ ਤੇ ਉਹਦੇ ਨਾਲ ਰੁਜ਼ਗਾਰ ਵੀ ਬਹੁਤ ਲੰਮਾ ਸਮਾਂ ਲੇਬਰ ਤੱਕ ਮਿਲਦਾ ਹੈ ਉਹਦੇ ਨਾਲ ਸਾਡਾ ਅਰਬਾਂ ਕਰੋੜਾਂ ਰੁਪਈਆ ਦੀ ਜਿਹੜੀ ਅਸੀਂ ਇੰਪੋਰਟ ਕਰਦੇ ਆ ਉਹ ਸਾਡੇ ਕਾਟਨ ਦੇ ਲਈ ਦੇਸ਼ ਲਈ ਵੀ ਵੱਡੀ ਬਚਤ ਹੁੰਦੀ ਹੈ ਇਹਦੇ ਨਾਲ ਹੀ ਸਾਰਿਆਂ ਨੂੰ ਫਿਕਰ ਹੈ ਕਿ ਸਾਡਾ ਪਾਣੀ ਡੂੰਘਾ ਚਲਿਆ ਜਾ ਰਿਹਾ ਹੈ ਉਹਨੂੰ ਅਸੀਂ ਕਿਵੇਂ ਬਚਾ ਸਕਦੇ ਆ ਉਸ ਦੇ ਲਈ ਜਿਹੜਾ 1500 ਰੁਪਈਆ ਪੰਜਾਬ ਦੀ ਸਰਕਾਰ ਨੇ ਕਿਸਾਨ ਭਰਾਵਾਂ ਲਈ ਇਹ ਜਿਹੜੇ ਸਿੱਧੀ ਬਜਾਈ ਕਰਦੇ ਨੇ ਜਿਦੇ ਨਾਲ ਪਾਣੀ ਦੀ ਤਕਰੀਬਨ 25 ਤੋਂ 30% ਬਚਤ ਹੁੰਦੀ ਹੈ ਜਿੱਥੇ ਸਾਡੇ ਮੋਟਰਾਂ ਦਾ ਜਿੱਥੇ ਸਾਡੇ ਪਾਣੀ ਦਾ ਬਹੁਤ ਵੱਡੀ ਬਚਤ ਹੁੰਦੀ ਹੈ ਇਸੇ ਲਈ ਕਿਸਾਨੇ ਨੂੰ ਬਚਾਉਣ ਦੇ ਖਾਤਰ ਸਾਰੇ ਖੇਤਾਂ ਤਾਈਂ ਪਾਣੀ ਪਹੁੰਚਾਉਣ ਦਾ oprala ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ ਔਰ ਇਹ ਮਹਿਸੂਸ ਕੀਤਾ ਕਿ ਹਰ ਖੇਤ ਤੱਕ ਨਹਿਰੀ ਪਾਣੀ ਜਾਣਾ ਚਾਹੀਦਾ ਹੈ ਇਹ ਜਿਹੜਾ ਸਾਡੀ ਧਰਤੀ ਦੀ ਗੁਣਵੰਤਾ ਨੂੰ ਵਧਾਉਂਦਾ ਹੈ ਉਹਲੇ ਉਹਦੇ ਜ਼ਹਿਰੀਲੇ ਪਦਾਰਥਾਂ ਨੂੰ ਵੀ ਧੋ ਕੇ ਔਰ ਸਾਫ਼ ਕਰਦਾ ਹੈ ਇਹਦੇ ਨਾਲ ਹੀ ਕੋਈ ਕਮੀ ਨਹੀਂ ਰਹਿਣ ਦਿੱਤੀ ਗਈ ਬਿਜਲੀ ਵਿੱਚ ਔਰ ਜਿਹੜੀ 6-7 ਘੰਟਿਆਂ 8 ਘੰਟਿਆਂ ਦੀ ਗੱਲ ਕਦੇ ਚੱਲਦੀ ਹੁੰਦੀ ਸੀ ਉਹ 12-12 ਘੰਟੇ ਕਿਸਾਨਾਂ ਨੂੰ ਇਹ ਪੈਦਾਵਾਰ ਕਰਨ ਦੇ ਲਈ ਅਸੀਂ ਜਿਹੜਾ ਇੱਕ ਰਿਕਾਰਡ ਹੈ 1 ਲੱਖ 80000 ਮੀਟਰਿਕ ਟਨ ਤੋਂ ਵੱਧ ਅਸੀਂ ਦੇਸ਼ ਦੇ ਲਈ ਜਿਹੜਾ ਦੇਸ਼ ਕਦੇ ਭੁੱਖਾ ਮਰਦਾ ਸੀ ਉਹਨੂੰ ਝੋਨਾ ਇਕੱਠਾ ਉਸ ਪੂਲ ਦੇ ਵਿੱਚ ਪਾਉਨੇ ਆ ਹਿੰਦੁਸਤਾਨ ਦੇ ਵਿੱਚ ਅਨਾਜ ਪੂਲ ਦੇ ਔਰ ਇਹਦੇ ਨਾਲ ਹੀ 130 ਲੱਖ ਮੀਟਰਿਕ ਟਨ ਅਸੀਂ ਆਪਣੇ ਦੇਸ਼ ਨੂੰ ਇਹ ਕਣਕ ਦਾ ਉਹਦੇ ਵਿੱਚ ਹਿੱਸਾ ਪਾਉਨੇ ਆ ਸਤਕਾਰਯੋਗ ਪੰਜਾਬ ਵਾਸੀਓ ਆਪਣੇ ਤੇ ਬਹੁਤ ਸਾਰੇ ਅਮਲੇ ਹੁੰਦੇ ਤੇ ਉਹਨਾਂ ਨਾਲ ਬਾਰ ਬਾਰ ਸਾਨੂੰ ਇਸ ਤਾਂ ਬਚਾਇਆ ਜਾਂਦਾ ਕਿ ਸ਼ਾਇਦ ਕਦੇ ਅਸੀਂ ਉੱਠ ਨਾ ਸਕੀਏ ਪਰ ਪੰਜਾਬ ਵਾਸੀ ਬੜੇ ਹਿੰਮਤ ਵਾਲੇ ਐ ਗੁਰੂਆਂ ਪੀਰਾਂ ਦੀ ਸੱਚੇ ਪਾਤਸ਼ਾਹ ਦੀ ਮੇਰ ਆ ਹਮੇਸ਼ਾਰ ਹਮੇਸ਼ਾ ਹਰ ਇੱਕ ਚੈਲੰਜ ਨੂੰ ਉਹ ਕਬੂਲ ਕਰਦੇ ਰਹੇ ਆ ਅਸੀਂ ਉਸ ਕੜਗ ਭੁਜਾਤੇ ਆ ਜਿੱਥੇ ਸਾਡੇ ਨਾਲ ਉਹਨਾਂ ਲੋਕਾਂ ਦੀ ਸਰਦ ਉਹਨਾਂ ਦੇਸ਼ਾਂ ਦੀ ਲੱਗਦੀ ਹੈ ਜਿਨ੍ਹਾਂ ਦੀ ਨਜ਼ਰ ਸਾਡੇ ਤੇ ਗਹਿਰੀ ਰਹੀ ਹੈ ਪਰ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਸਾਡੇ ਪੰਜਾਬ ਦੇ ਸੂਰਬੀਰਾਂ ਨੇ ਇਸ ਦੀ ਸੁਰੱਖਿਆ ਲਈ ਹਮੇਸ਼ਾ ਬਹੁਤ ਵੱਡਾ ਯੋਗਦਾਨ ਪਾਇਆ ਔਰ ਉਹਦੇ ਵਿੱਚ ਜੇ ਜਿਹੜਾ ਦੇਸ਼ ਦੀ ਰੱਖਿਆ ਲਈ ਜਾਂਦਾ ਉਸ ਨੂੰ ਜਾਣ ਦੀ ਕੋਈ ਪਰਵਾਹ ਨਹੀਂ ਹੁੰਦੀ ਉਹ ਆਪਣੀ ਜਾਨ ਵਾਰਨ ਤੋਂ ਕਦੇ ਨਹੀਂ ਪਿੱਛੇ ਹਟਦਾ ਜਿੰਨਾ ਸਾਡੇ ਨੌਜਵਾਨ ਸ਼ਹੀਦ ਸੂਰਬੀਰਾਂ ਨੇ ਜਾਨਾਂ ਵਾਰੀਆਂ ਉਹਦੇ ਲਈ ਕਰੋੜ ਕਰੋੜ ਰੁਪਈਆ ਸਰਦਾਰ ਭਗਵੰਤ ਸਿੰਘ ਮਾਨ ਦੀ ਪੰਜਾਬ ਸਰਕਾਰ ਵੱਲੋਂ ਜਿਹੜਾ ਦਿੱਤਾ ਗਿਆ ਹੈ ਜਿਹੜਾ ਪਹਿਲੀ ਵਾਰ ਪੰਜਾਬ ਵਿੱਚ ਹੋਇਆ ਪਸ਼ੂ ਪਾਲਣ ਇੱਕ ਸਾਡਾ ਜਿਹੜਾ ਕਦੇ ਦੇਸ਼ ਵਾਸੀ ਇਹਨਾਂ ਜਿਹੜੀਆਂ ਜ਼ਮੀਨਾਂ ਬਰਾਨੀ ਸਨ ਪਾਣੀ ਨਹੀਂ ਸੀ ਔਰ ਪਾਣੀ ਜਿਹੜਾ بارش ਤੇ ਸੀ ਸਾਰੇ ਨਿਰਪਾਸਾਂ ਕਦੇ ਫਸਲ ਹੋ ਜਾਂਦੀ ਕਦੇ ਨਹੀਂ ਕਿਸੇ ਵੇਲੇ ਸਾਡੇ ਕੋਲੇ ਪਸ਼ੂ ਤਾਂ ਹੋਇਆ ਕਰਦਾ ਸੀ ਅਸੀਂ ਉਹਦੇ ਨਾਲ ਹੀ ਅਮੀਰ ਸਾਂ ਜਿੱਥੇ ਘੋੜੇ ਊਠ ਤੇ ਜਿੱਥੇ ਗਾਇਆਂ ਮੱਝਾਂ ਹੋਰ ਜਾਨਵਰ ਰੱਖਦੇ ਸਨ ਹੌਲੀ ਹੌਲੀ ਉਹਦੇ ਵਿੱਚ ਪਤਾ ਨਹੀਂ ਕਿਉਂ ਅਸੀਂ ਉਦੋਂ ਤੋਂ ਪਛੜਦੇ ਗਏ ਇੱਕ ਖੇਤੀ ਤੇ ਰਹਿਣ ਲੱਗ ਗਏ ਇਹਦੀ ਵੀ ਇੱਕ ਥੇ ਖੜੋਤ ਆ ਗਈ ਹੈ ਜਿੱਨਾ ਸੀ ਵੱਧ ਤੋਂ ਵੱਧ ਉਤਪਾਦਨ ਹੋ ਸਕਦਾ ਸੀ ਉਹਨਾਂ ਲੈਣ ਦੇ ਯਤਨ ਕਰ ਲਏ ਔਰ ਦੇਸ਼ ਦੀ ਕਿਸਾਨੀ ਦੀ ਪੇਂਡੂ ਏਰੀਆ ਦੀ ਤਰੱਕੀ ਲਈ ਬਹੁਤ ਵੱਡਾ ਯੋਗਦਾਨ ਪਸ਼ੂ ਪਾਲਣ ਦੇ ਨਾਲ ਹੀ ਲੋਕ ਪਾ ਸਕਦੇ ਆ ਜਿਹਦੇ ਨਾਲ ਸਰਕਾਰ ਵੱਲੋਂ ਵਿਸ਼ੇਸ਼ ਰੂਪ ਵਿੱਚ ਸਮੇਂ-ਸਮੇਂ ਤੇ ਸਾਡੇ ਨੌਜਵਾਨਾਂ ਨੂੰ ਟ੍ਰੇਨਿੰਗ ਚਾਹੇ ਉਹ ਡੇਰੀ ਖੋਲਣ ਚਾਹੇ ਉਹ ਗੋਟ ਫਾਰਮ ਖੋਲਣ ਚਾਹੇ ਪਿਗਰੀ ਖੋਲਣ ਚਾਹੇ ਪੋਲਟਰੀ ਫਾਰਮ ਖੋਲਣ ਉਹਦੇ ਲਈ ਸਹਾਇਤਾ ਵੀ ਜਿਵੇਂ ਸਰਕਾਰ ਸਬਸਿਡੀ ਤੇ ਹੋਰ ਉਹਦਾ ਸੋ ਕਰ ਜਿਹੜਾ ਲੋਨ ਮਹਈਆ ਕਰਾਉਣ ਦੇ ਯਤਨ ਵੀ ਕਰਦੀ ਹੈ ਜਿਹਦੇ ਨਾਲ अनेका ਨੌਜਵਾਨਾਂ ਨੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਲਿਆਂਦਾ ਔਰ ਦੇਸ਼ ਦੀ ਸੂਬੇ ਦੀ ਆਰਥਿਕਤਾ ਵਿੱਚ ਹਿੱਸਾ ਪਾਇਆ ਜਿਹਦੇ ਨਾਲ ਅਸੀਂ ਪਸ਼ੂ ਪਾਲ ਭਾਈ ਬਹੁਤ ਅਸਮੰਜਸ ਮੈਂ ਹੂੰ ਆਪਣੇ ਆਪ سے ਹੀ ਸਵਾਲ ਕਰਕੇ ਪਰੇਸ਼ਾਨ ਹੂੰ ਭਾਈ ਤੂੰ ਠੀਕ ਥੇ ਰਿਟਾਇਰਮੈਂਟ ਕੇ ਬਾਅਦ ਲਾਲ ਸਪੋਰਟਸ ਕਰ ਲੂੰ ਯਾ ਵਰਲ ਟੂਰ ਨਾ ਕੰਮ ਕਰਕੇ ਇਹ ਤੋਂ ਇਲਾਵਾ ਇਹ ਪਹਿਲੀ ਵਾਰ ਹੈ ਕਿ ਜਿਹੜੇ ਅਸੀਂ ਇਨਡੋਰ ਪੇਸ਼ੈਂਟ ਜਿਹੜਾ ਡਿਪਾਰਟਮੈਂਟ ਤਿਆਰ ਕਰਕੇ ਜਿੱਥੇ ਇੱਕ ਮਨੁੱਖ ਮਰੀਜ਼ ਆਪਣਾ ਹਸਪਤਾਲ ਵਿੱਚ 2-3 ਦਿਨ 4 ਦਿਨ ਰਹਿ ਸਕਦਾ ਸੀ ਉੱਥੇ ਪਸ਼ੂਆਂ ਵਾਸਤੇ ਸਹੂਲਤ ਨਹੀਂ ਸੀ ਸਾਡੀ ਸਰਕਾਰ ਨੇ ਇਸ ਤਰ੍ਹਾਂ ਦੇ ਪੌਲੀਕਲੀਨਿਕ ਖੋਲ੍ਹ ਕੇ ਜਿਹਦੇ ਵਿੱਚ ਜੇ ਕੋਈ ਇਹੋ ਜਿਹੀ ਬਿਮਾਰੀ ਤੋਂ 2-4 5-7 ਦਿਨ ਹਮਤਾ ਨੂੰ ਉਥੇ ਰਹਿਣਾ ਪਊ ਉਹਦਾ ਪ੍ਰਬੰਧ ਕੀਤਾ ਗਿਆ ਉਹਦੇ ਨਾਲ ਰਹਿਣ ਵਾਲੇ ਜਿਹੜਾ ਉਹਦਾ ਸੰਭਲਣ ਵਾਲਾ ਆਦਮੀ ਉਹਦੇ ਵਾਸਤੇ ਵੀ ਇਹ ਪਹਿਲੀ ਵਾਰ ਪੰਜਾਬ ਵਿੱਚ ਹੋਇਆ ਇਸ ਤੋਂ ਇਲਾਵਾ ਸੀ ਜਿਹੜੇ ਘੋੜੇ ਪਾਲ ਪ੍ਰੂੜਾਂ ਦਾ ਕਾਰੋਬਾਰ ਹੈ ਪੰਜਾਬ ਉਹਨਾਂ ਨੂੰ ਦਿੱਕਤ ਆਉਂਦੀ ਸੀ ਅੱਜ ਟਾਈਟਨੈਸ ਦੇ ਟੀਕੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚਾਹੇ ਖੱਤਰਪਾਲ ਘੋੜਾ ਪਾਲਕ ਨੇ ਉਹਨਾਂ ਦੇ ਵਾਸਤੇ ਇਹ ਤੋਂ ਇਲਾਵਾ ਕਦੇ ਇਹ ਇਲਾਜ ਨਹੀਂ ਸੀ ਜਿਹੜਾ ਪਹਿਲੀ ਵਾਰ ਕੀਤਾ ਗਿਆ ਜਿਹੜੇ ਸੱਪਾਂ ਦੇ ਡੰਗਣ ਨਾਲ ਕੋਈ ਪਸ਼ੂ ਦਾ ਨੁਕਸਾਨ ਹੋ ਜਾਂਦਾ ਸੀ ਕਿਤੇ ਦਵਾਈ ਨਹੀਂ ਹੁੰਦੀ ਸੀ ਤਹਿਸੀਲ ਪੱਧਰ ਤੇ ਹਰ ਇੱਕ ਹਸਪਤਾਲ ਵਿੱਚ ਉਹਦਾ ਸੀ ਪ੍ਰਬੰਧ ਕਰ ਦਿੱਤਾ ਗਿਆ ਸਤਕਾਰਯੋਗ ਭਰਾਓ ਪਹਿਲੀ ਵਾਰ ਪਸ਼ੂਆਂ ਦਾ ਬੀਮਾ ਕਿਉਂਕਿ ਜਿਹਦੇ ਨਾਲ ਸਾਡੇ ਦੇਸ਼ ਦੀ ਸਾਡੇ ਸੂਬੇ ਦੀ ਆਰਥਿਕਤਾ ਵੱਧ ਸਕਦੀ ਹੈ ਸਾਡੇ ਘਰਾਂ ਵਿੱਚ ਖੁਸ਼ਹਾਲੀ ਆ ਸਕਦੀ ਹੈ ਉਹਦੇ ਲਈ ਅਸੀਂ ਉਹਨਾਂ ਜਾਨਵਰਾਂ ਦਾ ਬੀਮਾ ਕਰਨ ਦੇ ਲਈ ਵੀ ਵਿਸ਼ੇਸ਼ ਰੂਪ ਵਿੱਚ ਪੰਜਾਬ ਸਰਕਾਰ ਨੇ ਪਹਿਲੀ ਵਾਰ ਇਹ ਧਿਆਨ ਦਿੱਤਾ ਇਸ ਲਈ ਪੰਜਾਬੀਓ ਆਪਣਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਸਾਡੇ ਜੋ ਵਲੱਖਣਤਾ ਸੀ ਸਾਡੇ ਗੱਬਰੂ ਜਿਨ੍ਹਾਂ ਨੂੰ ਕਦੇ ਨਜ਼ਰਾਂ ਲੱਗਦੀਆਂ ਸੀ ਸਾਡੀਆਂ ਪੰਜਾਬ ਦੀਆਂ ਮੁਟਿਆਰਾਂ ਦਾ ਹੁਸਨ ਦੇਖ ਕੇ ਔਰ ਲੋਕਾਂ ਨੂੰ ਇਹ ਹੁੰਦਾ ਸੀ ਵੀ ਇਹ ਹੋ ਜਾ ਕਿਤੇ ਮੇ ਬਹਿ ਵੀ ਹੋਵਾ ਔਰ ਅੱਜ ਉਹਨਾਂ ਨੂੰ ਨਜ਼ਰ ਲੱਗਣ ਤੇ ਹੁਣ ਜਿਹਨੇ ਨਸ਼ੇ ਦੀ ਬਹੁਤ ਸਾਰੀ ਇੱਕ ਦਿਨ ਵਿੱਚ ਨਹੀਂ ਸੀ ਕਿ 35 ਸਾਲ ਹੋ ਗਏ ਸੀ ਜਦੋਂ ਇਹਦੀ ਜਿਹੜਾ ਰੁਝਾਨ ਵਧਦਾ ਗਿਆ ਵਧਦਾ ਗਿਆ ਅੰਤ ਆ ਗਿਆ ਸਰਕਾਰ ਬਣੀ 2022 ਚ ਉਹਦੇ ਰੋਕਣ ਦੇ ਲਈ ਸਰਦਾਰ ਭਗਵੰਤ ਸਿੰਘ ਦੀ ਮਾਨ ਦੇਗਵਾਈ ਵਿੱਚ ਪਹਿਲਾਂ ਜਿੱਥੇ-ਜਿੱਥੇ ਕੋਈ ਲੋੜ ਸੀ ਰਿਕਵਰੀ ਕੀਤੀ ਜਾਂਦੀ ਲੋਕਾਂ ਨੂੰ ਉਹਨਾਂ ਨੂੰ ਫੜਿਆ ਜਾਂਦਾ ਸਜ਼ਾ ਦੋਣ ਦੇ ਯਤਨ ਕੀਤੇ ਜਾਂਦੇ ਕਈ ਵਾਰ ਜ਼ਬਾਨਤਾ ਹੋ ਜਾਂਦੀ ਐਸ ਇਸ ਲਈ ਜਿਹੜਾ ਟਿੱਲਾ ਬਣ ਸੀ ਉਹਨੂੰ ਰੋਕਣ ਦੇ ਲਈ ਵੀ ਸਖਤੀ ਵਿੱਚ ਦੇ ਰੌਂ ਦੇ ਵਿੱਚ ਸਰਕਾਰ ਨੇ ਜਿੱਤੇ ਉਸ ਮਗਲਰ ਤਸਕਰ ਜਿਨ੍ਹਾਂ ਨੇ ਸਾਡੇ ਬੱਚਿਆਂ ਦੀਆਂ ਹੱਡੀਆਂ ਤੇ ਆਪਣੇ ਮਹਿਲ ਚਿਣਿਆ ਉਹਨਾਂ ਨੂੰ ਉਟਾਉਣੇ ਸ਼ੁਰੂ ਕਰ ਦਿੱਤਾ ਜਿਸ ਦੇ ਨਾਲ ਲੋਕਾਂ ਵਿੱਚ ਇੱਕ ਪੰਜਾਬ ਦੇ ਲੋਕਾਂ ਵਿੱਚ ਵੱਡਾ ਵਿਸ਼ਵਾਸ ਜਾਗ ਗਿਆ ਕਿ ਅਸੀਂ ਰਲ ਮਿਲ ਕੇ ਇਸ ਕਲੰਕ ਵੱਡੀ ਬਿਮਾਰੀ ਦੀ ਜੜ ਜਿੱਤੇ ਸਾਰੇ ਪੰਜਾਬ ਦੇ ਸਤਿਕਾਰਯੋਗ ਵਾਸੀ ਮਾਪੇ ਆ ਬੱਚਿਆਂ ਦੇ ਉਥੇ ਜਿੱਥੇ ਜਥੇਬੰਦੀਆਂ ਜਿੱਥੇ ਗੁਰਦੁਆਰਾ ਕਮੇਟੀਆਂ ਜਿੱਥੇ ਬੰਦਰਾਂ ਦੀਆਂ ਕਮੇਟੀਆਂ ਉਥੇ ਜਿਹੜੇ ਸਾਡੇ ਯੂਥ ਕਲੱਬ ਐ ਸਪੋਰਟਸ ਕਲੱਬ ਐ ਸਾਰੇ ਰਲ ਮਿਲ ਕੇ ਇਸ ਮਾੜੀ ਲਹਨਤ ਬਿਮਾਰੀ ਨੂੰ ਜਿਹਦੀਆਂ ਜੜਾਂ ਬਹੁਤ ਡੂੰਘੀਆਂ ਹੋ ਚਲੀਆਂ ਉਹ ਨੂੰ ਪੱਟਣ ਦੇ ਲਈ ਅਸੀਂ ਆਪਾਂ ਸਾਰੇ ਹੱਥ ਪਾਵਾਂਗੇ ਪੰਜਾਬ ਦੀ ਸਰਕਾਰ ਵੱਲੋਂ ਵੱਧ ਤੋਂ ਵੱਧ ਜਤਨਾਂ ਔਰ ਬਹੁਤ ਸਾਰੀ ਰਿਕਵਰੀ ਕਵੈਂਟਲਾਂ ਚ ਔਰ 7000 ਤੋਂ ਵੱਧ ਜਿਹੜੇ ਮੁਜਰਮਾਨਾਂ ਨੂੰ ਜੇਲਾ ਚ ਇਸੇ ਤਰ੍ਹਾਂ 16-17000 ਤੋਂ ਵੱਧ ਜਿਹੜੀਆਂ ਐਫਆਈਆਰੀਆਂ ਐਫਆਈਆਰ ਦਰਜ ਹੋ ਗਈਆਂ ਨੇ ਇਸ ਲਈ ਤੁਹਾਡੇ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ ਸੀਡਾ ਨੇ ਆਪਣੇ ਲਈ ਬਹੁਤ ਕੁਝ ਕੀਤਾ ਉਹਨਾਂ ਦਾ ਜਿੱਥੇ ਪੰਜਾਬ ਸਰਕਾਰ ਨੇ 13% ਜਿਹੜਾ ਉਹਨਾਂ ਦਾ ਰਾਖਮਾ ਕਰਨਾ ਹੈ ਨੌਕਰੀਆਂ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਲਈ ਉਹਨਾਂ ਲਈ ਔਰ ਜਿਹੜੇ ਸੈਨਿਕ ਹੋਣਗੇ ਉਹਨਾਂ ਲਈ ਰੱਖਿਆ ਗਿਆ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਮਹਾਨ ਪਵਿੱਤਰ ਧਰਤੀ ਦੇ ਨਾਲ ਵੀ ਸੰਬੰਧਿਤ ਨੇ ਜਿਹੜੇ ਹਿੰਦ ਦੀ ਚਾਦਰ ਬਣ ਕੇ ਦਿੱਲੀ 'ਚ ਸ਼ਹੀਦੀ ਦੇਣ ਲਈ ਗਏ ਜਿਨ੍ਹਾਂ ਨੂੰ ਜਿਨ੍ਹਾਂ ਦੇ 350 ਸਾਲਾ ਸ਼ਹੀਦੀ ਦੇ ਦਿਵਸ ਨਵੰਬਰ ਵਿੱਚ ਆ ਰਿਹਾ ਉਸ ਨੂੰ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨਾਲ ਰਲ ਮਿਲ ਕੇ ਪੂਰੀ ਸ਼ਰਧਾ ਨਾਲ ਮਨਾਉਣ ਦੇ ਲਈ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕਿ ਜਿਨ੍ਹਾਂ ਗੁਰੂਆਂ ਨੇ ਸਾਡੇ ਦੇਸ਼ ਨੂੰ ਬਚਾਇਆ ਸਾਡੀ ਕੌਮ ਨੂੰ ਬਚਾਇਆ ਉਹਨਾਂ ਦੇ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਉਹਨੂੰ ਆਪਾਂ ਮਨਾਉਣਾ ਉਹਨਾਂ ਦੇ ਨਾਲ ਹੀ ਜੁੜਦੀਆਂ ਜਿਵੇਂ ਸਾਡੀ ਵਿਰਾਸਤੀ ਜਿਹੜੀਆਂ ਬਿਲਡਿੰਗਾਂ ਸਨ ਜਿੱਥੇ ਬਾਬਾ ਟੋਡਰ ਮਾਲ ਜੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਛੋਟੇ ਸਹਬਜ਼ਾਦੇ ਜਿਨ੍ਹਾਂ ਦਾ ਸੰਸਕਾਰ ਕਰਨ ਲਈ ਦੁਨੀਆ ਤੋਂ ਸਭ ਤੋਂ ਮਹਿੰਗੀ ਜ਼ਮੀਨ ਅਲਾਣ ਦਿੱਤਾ ਗਿਆ ਸਰੰਧ ਦੀ ਉਥੇ ਉਹਨਾਂ ਦੀ ਜਿਹੜੀ ਹਵੇਲੀ ਹੈ ਜਾਂ ਕੋਈ ਹੋਰ ਜਿਹੜੀਆਂ ਯਾਦਗਾਰਾਂ ਨੂੰ ਬਚਾਉਣ ਦੇ ਲਈ ਉਹਨਾਂ ਨੂੰ ਨਵੀਨੀ ਕਰਨ ਦੇ ਲਈ ਸਰਕਾਰ ਵੱਲੋਂ ਵੱਡੇ ਉਪਰਾਲੇ ਕੀਤੇ ਜਾਂਦੇ ਆਖੀਰ ਵਿੱਚ ਮੈਂ ਪਾਰ ਦੇ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹਾਂ ਔਰ ਸਾਰੇ ਹੀ ਸਤਕਾਰਯੋਗ ਪੰਜਾਬ ਵਾਸੀਆਂ ਲਈ ਉਮੀਦ ਰੱਖਦਾ ਕਿ ਅਸੀਂ ਰਲ ਮਿਲ ਕੇ ਸਾਡਾ ਪੰਜਾਬ ਨਾ ਭੜੀਆਂ ਨਜ਼ਰਾਂ ਤੋਂ ਬਚਾਈਏ ਇਹਦੇ ਲਈ ਰਲ ਮਿਲ ਕੇ ਸਾਰੇ ਯੋਗਦਾਨ ਪਾਈਏ ਇਹ ਹੱਸਦਾ ਵਸਦਾ ਰਹੇ ਜਿਹਦੇ ਨਾਲ ਅਸੀਂ ਸਾਰੇ ਸੁਖ ਦੀ ਨੀਂਦ ਸੌਈਏ ਅਸੀਂ ਰੱਜਵੀਂ ਰੋਟੀ ਖਾਈਏ ਅਰ ਅਸੀਂ ਇੱਕ ਦੂਸਰੇ ਨਾਲ ਪਾਈਚਾਰਾ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਿਹੜਾ ਵੱਡਾ ਨਾਰਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਅਸੀਂ ਸਰਬੱਤ ਦਾ ਭਲਾ ਮੰਨੀਏ ਨਫ਼ਰਤਾਂ ਨੂੰ ਪਾਸੇ ਕਰ ਦਈਏ ਅੱਜ ਦੇ ਦਿਨ ਦੀ ਫਿਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਏ ਕਿ ਅਸੀਂ ਉਸ 79ਵੇਂ ਜਿਹੜੇ ਆਜ਼ਾਦੀ ਦਿਵਸ ਤੇ 71 ਹੋਏ ਆ ਪ੍ਰਮਾਤਮਾ ਮਿਹਰ ਕਰੇ ਅਸੀਂ ਆਪਣੀ ਜ਼ਿੰਦਗੀ ਵਿੱਚ ਨਵੇਂ ਫੈਸਲੇ ਲੈ ਕੇ ਇਸ ਦੇਸ਼ ਲਈ ਇਸ ਸੂਬੇ ਲਈ ਵੱਡਾ ਯੋਗਦਾਨ ਪਾ ਸਕੀਏ ਹਰ ਇੱਕ ਨਾਗਰਿਕ ਦਾ ਇਸ ਦੇਸ਼ ਤੇ ਇਸ ਪੰਜਾਬ ਤੇ ਬਰਾਬਰਤਾ ਹੱਥ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਹਿੰਦ ਧੰਨਵਾਦ ਸਰ